ਤੇ ਇਹਨਾਂ ਨੇ ਲੋਕਾਂ ਨੂੰ ਕਹਿਣਾ ਕਰ ਸ਼ੁਰੂ ਕਰਤਿਆ ਵੀ ਅਸੀਂ ਕੁੜੀ ਆਪਣੀ ਮਾਰਤੀ ਤੇ ਸਾਡਾ ਕਿਸੇ ਨੇ ਕੀ ਕਰ ਲਿਆ। ਇਹਨਾਂ ਨੇ ਜੀ ਜਿਹੜੀ ਰਾਖ ਸੀ, ਸੁਆਹ ਸੀ, ਉਹਦੀ ਅਰਥੀਆਂ ਦੇ ਜੋ ਵੀ ਸੀ, ਉਹ ਵੀ ਖੁਦਰ ਪੁਦਰ ਕਰਤਿਆ ਸਾਰਾ। ਬੜੀ ਵਾਰੀ ਪੁਲਿਸ ਨੂੰ ਵੀ ਕਹਿ ਚੁੱਕਿਆ ਵੀ ਇਹ ਮੈਨੂੰ ਮਾਰਨ ਨੂੰ ਫਿਰਦੇ ਆ ਬੰਦੇ, ਮੇਰੇ ਪਿੱਛਾ ਕਰਦੇ ਆ ਤੇ ਮੈਨੂੰ ਧਮਕੀਆਂ ਦਿੰਦੇ ਆ। ਮੈਂ ਰਹਿੰਦਾ ਵੀ ਆਪਣੇ ਫਾਰਮ ਤੇ ਆ। ਸੀਐਮ ਭਗਵੰਤ ਮਾਨ ਜੀ ਤੋਂ ਮੰਗ ਕਰਦਾ ਵੀ ਇਸ ਜਿਹੜਾ ਕੁੜੀ ਦਾ ਜਿਹੜਾ ਇਹ ਕੇਸ ਹੈ, ਇਹਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਿਆ ਜਾਵੇ, ਇਹਦੀ ਵੱਡੇ ਲੈਵਲ ਤੋਂ ਜਾਂਚ ਹੋਣੀ ਚਾਹੀਦੀ ਹੈ। ਪਰ ਮੇਰੇ ਮਨ ਨੇ ਗਵਾਹੀ ਦਿੱਤੀ ਵੀ ਨਹੀਂ, ਮੇਰੀ ਵਾਈਫ ਕਹਿੰਦੀ ਵੀ ਨਾ, ਬਿਲਕੁਲ ਇਹ ਬੰਦੇ ਨਹੀਂ ਬਚਣੇ ਚਾਹੀਦੇ, ਵੀ ਇਹਨਾਂ ਨੇ ਗਲਤ ਕੰਮ ਕੀਤਾ, ਇੱਕ ਕੁੜੀ ਮਾਰਤੀ ਤੇਰਾਂ ਸਾਲ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ lok chetna tv। ਅਕਸਰ ਦੇਖਿਆ ਜਾਂਦਾ ਹੈ ਪੰਜਾਬ ਦੇ ਵਿੱਚ ਇਦਾਂ ਦੇ ਕੇਸ ਆਉਂਦੇ ਨੇ ਜਿੱਥੇ ਕਤਲ ਹੁੰਦੇ ਨੇ, ਚੋਰੀਆਂ ਹੁੰਦੇ ਨੇ, ਡਾਕੇ ਹੁੰਦੇ ਨੇ, ਪਰ ਪੁਲਿਸ ਉਸ ਤੇ ਕਾਰਵਾਈ ਨਹੀਂ ਕਰਦੀ। ਤੁਹਾਨੂੰ ਦੱਸ ਦਈਏ ਕਿ ਇੱਕ ਇੱਕ ਲੜਕੀ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਕਤਲ ਹੁੰਦਾ ਹੈ ਸ਼ਾਮਪੁਰ ਤੋਂ, ਔਰ ਉਹਨਾਂ ਦਾ ਕੋਈ ਵੀ ਕਤਲ ਨਹੀਂ, ਜਿਹੜੇ ਫੜੇ ਨਹੀਂ ਜਾਂਦੇ ਜਿਹੜੇ ਕਾਤਲ ਨੇ। ਪਰ ਤੁਹਾਨੂੰ ਦੱਸ ਦਈਏ ਜਿਹੜੇ ਗਵਾਹ ਨੇ ਉਹਨਾਂ ਤੇ ਹੀ ਉਲਟਾ ਧਮਕੀਆਂ ਅਤੇ ਮਾਰਨ ਦੀਆਂ ਉਹਨਾਂ ਨੂੰ ਜਿਹੜੀਆਂ ਸਾਜ਼ਿਸ਼ਾਂ ਬਣਾਈਆਂ ਜਾਂਦੀਆਂ ਨੇ। ਸੋ ਉਸ ਕਤਲ ਦੇ ਗਵਾਹ ਸਾਡੇ ਨਾਲ ਨੇ ਗੁਰਮੀਤ ਸਿੰਘ ਸ਼ਾਮਪੁਰ ਜੀ। ਸੋ ਪੂਰੀ ਜਾਣਕਾਰੀ ਲਵਾਂਗੇ ਆਖਿਰ ਇਹ ਪੂਰੀ ਘਟਨਾ ਕਿਵੇਂ ਹੋਈ ਤੇ ਕਿੱਦਾਂ ਦੀ ਧਮਕੀਆਂ ਉਹਨਾਂ ਨੂੰ ਮਿਲ ਰਹੀਆਂ। ਸੋ ਸਵਾਗਤ ਕਰਦੇ ਹਾਂ ਗੁਰਮੀਤ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਹਜ਼ਾਰ ਚੌਵੀ ਚ ਜੁਲਾਈ ਮਹੀਨੇ ਚ ਗਿਆਰਾਂ ਤਰੀਕ ਨੂੰ ਕਤਲ ਹੋ ਗਿਆ ਮੇਰੇ ਪਿੰਡ।
ਹੂੰ।
ਇਹਦਾ ਕੁੜੀ ਦਾ ਫਾਦਰ ਇੱਕ ਫੌਜੀ ਸੀ, ਉਹ ਫੌਜ 'ਚ ਜੌਬ ਕਰਦਾ ਸੀ।
ਜੀ।
ਜਿਹੜੀ ਉਹਦੀ ਕੁੜੀ ਦੀ ਮਦਰ ਸੀ, ਉਹਦੇ ਆਪਣੇ ਜੇਠ ਨਾਲ ਰਿਲੇਸ਼ਨ ਸੀ। ਉਹ ਕੁੜੀ ਨੇ ਗਲਤ ਰਿਲੇਸ਼ਨ 'ਚ ਦੇਖ ਲਿਆ ਤੇ ਇਸ ਗੱਲ ਤੋਂ ਉਹਨਾਂ ਨੇ ਕੁੜੀ ਨੂੰ ਮਾਰਤਿਆ। ਤੇ ਕੁੜੀ ਦਾ ਇਹਦੇ ਵਿੱਚ ਇੱਕ ਤਾਏ ਦਾ ਮੁੰਡਾ ਸੀ ਨਾਲ, ਉਹ ਵੀ ਨਾਲ ਸੀ, ਕੁੜੀ ਦੀ ਮਦਰ ਵੀ ਨਾਲ ਰਲੀ ਵੀ ਸੀ। ਇਹਨਾਂ ਤਿੰਨਾਂ ਨਾਲ ਰਲ ਕੇ ਕੁੜੀ ਨੂੰ ਪਹਿਲਾਂ ਸਲਫਾਸ ਦੀ ਗੋਲੀ ਦਿੱਤੀ, ਉਸ ਤੋਂ ਬਾਅਦ ਇਹਨਾਂ ਨੇ ਗਲਾ ਘੁੱਟ ਕੇ ਮਾਰਤੀ। ਉਸ ਤੋਂ ਬਾਅਦ ਰਾਤ ਨੂੰ ਲੈ ਕੇ ਫਿਰਦੇ ਰਹੇ ਤੇ ਕਾਰਵਾਈ ਕੋਈ ਹੋਈ ਨਹੀਂ। ਉਸ ਤੋਂ ਬਾਅਦ ਇਹ ਹਸਪਤਾਲ ਲੈ ਗਏ ਨਹੀਂ ਕਿਤੇ, ਤੇ ਇਹਨਾਂ ਨੇ ਸਵੇਰੇ ਰੌਲਾ ਪਾ ਦਿਆ ਵੀ ਸੱਪ ਲੜ ਗਿਆ, ਸੱਪ ਲੜ ਗਿਆ। ਸਵੇਰੇ ਸਵੇਰੇ ਸੰਸਕਾਰ ਕਰਤਿਆ ਤਕਰੀਬਨ ਸਾਢੇ ਛੇ ਸੱਤ ਵਜੇ।
ਹੂੰ।
ਕਿਸੇ ਨੂੰ ਦੱਸਿਆ ਨਹੀਂ, ਪਿੰਡ 'ਚ ਦਸ ਵੀਹ ਪੰਜਾਹ ਬੰਦਿਆਂ ਨੇ ਜਿਹੜੇ ਉਹਨਾਂ ਦੇ ਨੇੜੇ ਦੇ ਬੰਦੇ ਤੇ ਉਹਨਾਂ ਨੇ ਦੱਸ ਦਿਆ। ਉਸ ਤੋਂ ਬਾਅਦ ਇਹਨਾਂ ਦਾ ਚੱਲਦਾ ਰਿਹਾ। ਉਸ ਤੋਂ ਬਾਅਦ ਸੋਹਾਣਾ ਐਸਐਚਓ ਸਾਹਿਬ ਨੇ ਇਹ ਪਰਚਾ ਦੇ ਦਿੱਤਾ ਜੀ।
ਜੀ।
ਇਹ ਬੰਦੇ ਮੇਰੇ ਕੋਲ ਆਏ, ਇਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਕੋਈ ਖਾਣ ਪੀਣ ਪੈਸੇ ਪੂਸੇ ਲੈਣ ਦੇ ਮਾਰਿਆਂ ਨੇ ਆਪਣੇ ਆਪ ਜਾਗਰ ਕਰਤਿਆ। ਉਹ ਜਿਹੜਾ ਕੁੜੀ ਦਾ ਤਾਇਆ ਸੀ ਜਿਹਨੇ ਕੁੜੀ ਮਾਰੀ ਸੀ, ਤੇ ਕੁੜੀ ਦੀ ਮਾਂ, ਕੁੜੀ ਦਾ ਤਾਏ ਦਾ ਬੇਟਾ, ਤੇ ਇਹਨਾਂ ਨੇ ਲੋਕਾਂ ਨੂੰ ਕਹਿਣਾ ਕਰ ਸ਼ੁਰੂ ਕਰਤਿਆ ਵੀ ਅਸੀਂ ਕੁੜੀ ਆਪਣੀ ਮਾਰਤੀ ਤੇ ਸਾਡਾ ਕਿਸੇ ਨੇ ਕੀ ਕਰ ਲਿਆ।
ਹੂੰ।
ਇਹਨਾਂ ਨੇ ਜੀ ਜਿਹੜੀ ਰਾਖ ਸੀ, ਸੁਆਹ ਸੀ, ਉਹਦੀ ਅਰਥੀਆਂ ਦੇ ਜੋ ਵੀ ਸੀ, ਉਹ ਵੀ ਖੁਦਰ ਪੁਦਰ ਕਰਤਿਆ ਸਾਰਾ।
ਹੂੰ।
ਉਸ ਤੋਂ ਬਾਅਦ ਮੈਂ ਐਸਐਚਓ ਸੋਹਾਣੇ ਨੇ ਪਰਚਾ ਦੇ ਦਿੱਤਾ। ਪਰਚਾ ਦੇਣ ਤੋਂ ਬਾਅਦ ਇਹ ਮੇਰੇ ਕੋਲ ਆ ਕੇ ਮੰਨ ਗਏ ਵੀ ਅਸੀਂ ਕੁੜੀ ਮਾਰੀ ਹੈ। ਜਦੋਂ ਇਹਨਾਂ ਨੂੰ ਦੂਜੇ ਬੰਦਿਆਂ ਨੇ ਦਰਖਾਸਤ ਦਿੱਤੀ, ਕੀ ਕੀਤਾ ਕੀ ਨਹੀਂ ਕੀਤਾ, ਪਤਾ ਸਾਰੇ ਇਲਾਕੇ ਨੂੰ ਪਤਾ ਸੀ ਵੀ ਇਹ ਕੁੜੀ ਮਾਰਤੀ, ਤੇ ਮੈਨੂੰ ਵੀ ਪਤਾ ਸੀ ਸਾਰਿਆਂ ਨੂੰ।
ਉਹ ਮੰਨੇ ਕਿਹਦੇ ਕੋਲ ਸੀ, ਤੁਹਾਡੇ ਕੋਲ ਜਾਂ ਐਸਐਚਓ ਕੋਲ?
ਮੇਰੇ ਕੋਲ ਮੰਨੇ ਆ ਕੇ, ਮੇਰੇ ਫਾਰਮ ਤੇ ਆਏ, ਮੇਰੇ ਫਾਰਮ ਤੇ ਆ ਕੇ ਮੰਨ ਗਏ। ਮੇਰੇ ਫਾਰਮ ਤੇ ਚਾਰ ਬੰਦੇ ਆਏ ਆ, ਜਗਤਾਰ ਦਾ ਛੋਟਾ ਬੇਟਾ, ਜਗਤਾਰ ਦੇ ਤਾਏ ਦਾ ਬੇਟਾ, ਜਗਤਾਰ ਦੇ ਜਗਤਾਰ ਜਗਤਾਰ ਦਾ ਫੌਜੀ, ਕੁੜੀ ਦਾ ਪਿਓ ਵੀ ਮੇਰੇ ਕੋਲ ਆਇਆ। ਕੁੜੀ ਦਾ ਪਿਓ ਮੇਰੇ ਆ ਕੇ ਪੈਰੀ ਹੱਥ ਲਾ ਕੇ ਮੈਨੂੰ ਕਹਿੰਦਾ ਵੀ ਬਚਾ, ਵੀ ਗਲਤੀ ਹੋ ਗਈ ਸਾਤੋਂ। ਮੇਰੇ ਕੋਲ ਮੰਨ ਕੇ ਵੀ ਅਸੀਂ ਕੁੜੀ ਮਾਰੀ ਹੈ। ਮੈਂ ਉਹਨੂੰ ਕਿਹਾ ਵੀ ਤੂੰ ਸ਼ਰਮ ਕਰ ਯਾਰ ਮਾੜੀ ਮੋਟੀ, ਤੇਰੀ ਤੇਰੀ ਵਾਈਫ ਨੇ ਤੇ ਤੇਰੇ ਭਰਾ ਨੇ, ਤੇਰੇ ਭਰਾ ਦੇ ਬੇਟੇ ਨੇ ਕੁੜੀ ਮਾਰਤੀ ਯਾਰ, ਚੰਗਾ ਨਹੀਂ ਲੱਗਦਾ, ਤੂੰ ਇਹਨਾਂ ਸਾਨੂੰ ਮਦਦ ਕਰ ਰਿਹਾ। ਤੇ ਹੁਣ ਮੈਨੂੰ ਇਸ ਗੱਲ ਦਾ ਹੈਗਾ, ਮੈਂ ਬੜੀ ਵਾਰੀ ਪੁਲਿਸ ਨੂੰ ਵੀ ਕਹਿ ਚੁੱਕਿਆ ਵੀ ਇਹ ਮੈਨੂੰ ਮਾਰਨ ਨੂੰ ਫਿਰਦੇ ਆ ਬੰਦੇ, ਮੇਰੇ ਪਿੱਛਾ ਕਰਦੇ ਆ ਤੇ ਮੈਨੂੰ ਧਮਕੀਆਂ ਦਿੰਦੇ ਆ। ਮੈਂ ਰਹਿੰਦਾ ਵੀ ਆਪਣੇ ਫਾਰਮ ਤੇ ਆ, ਕਿ ਮੇਰਾ ਖੇਤਾਂ 'ਚ ਫਾਰਮ ਹੈ, ਮੈਂ ਖੇਤਾਂ 'ਚ ਹੀ ਰਹਿਣਾ ਆਪਣੇ ਫਾਰਮ ਤੇ। ਮੈਨੂੰ ਇਹਨਾਂ ਤੋਂ ਬੜਾ ਖਤਰਾ, ਮੈਨੂੰ ਮਾਰਨ ਦੀਆਂ ਧਮਕੀਆਂ ਦੇ, ਇਹ ਕਹਿੰਦੇ ਵੀ ਗਵਾਹੀ ਨਾ ਦੇ। ਕਿਉਂ
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਕੋਲ ਆਏ, ਤੁਹਾਡੇ ਕੋਲ ਕਿਸ ਹੈਸੀਅਤ ਤੇ ਆਏ ਔਰ ਕਿਸ ਤਰੀਕੇ ਦੇ ਨਾਲ ਫਿਰ ਤੁਹਾਨੂੰ ਧਮਕੀਆਂ ਮਿਲੀਆਂ, ਯਾਨੀ ਕੁਝ ਗੱਲ ਸਮਝ ਨਹੀਂ ਲੱਗੀ ਹੈਗੀ ਪੂਰੀ।
ਮੈਂ ਮੋਤਬਰ ਬੰਦਾ, ਮੇਰੇ ਕੋਲ ਆ ਕੇ ਮੰਨ ਗਏ ਉਹ ਵੀ ਅਸੀਂ ਕਤਲ ਕੀਤਾ।
ਹੂੰ
ਮੇਰੇ ਕੋਲ ਤਾਂ ਮਦਦ ਨੂੰ ਆਏ ਸੀ, ਡਰਦੇ ਮੰਨ ਗਏ। ਮੈਂ ਚੌਂਕੀ ਇੰਚਾਰਜ ਨੂੰ ਵੀ ਫੋਨ ਲਾ ਲਿਆ, ਉਹ ਮੰਨ ਗਏ। ਮੈਨੂੰ ਕਹਿੰਦਾ ਚੌਂਕੀ ਇੰਚਾਰਜ ਕਹਿੰਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਿਆ, ਇਹਨਾਂ ਨੇ ਲੜਕੀ ਮਾਰੀ ਹੈ, ਪੁਲਿਸ ਨੂੰ ਵੀ ਪਤਾ ਸੀ ਸਾਰੀ ਨੂੰ, ਤੇ ਮੇਰੇ ਕੋਲ ਮੰਨ ਗਏ।
ਜੀ
ਇਸ ਕਰਕੇ ਉਸ ਤੋਂ ਬਾਅਦ ਮੈਂ ਗਵਾਹ ਬਣ ਗਿਆ ਇਸ ਕੇਸ ਦਾ।
ਹੂੰ
ਜਦੋਂ ਪਿੰਡ 'ਚ ਕੋਈ ਬੰਦਾ ਹੋਰ ਗਵਾਹ ਨਾ ਨਾ ਬਣਿਆ, ਉਹਨਾਂ ਤੋਂ ਡਰਦਾ ਵੀ ਇਹ ਬੰਦੇ ਮਾੜੇ ਆ, ਸਾਨੂੰ ਮਾਰ ਦੇਣਗੇ, ਮੈਂ ਇਸ ਕੇਸ 'ਚ ਫਿਰ ਗਵਾਹ ਬਣ ਗਿਆ। ਗਵਾਹ ਬਣਨ ਤੋਂ ਬਾਅਦ ਮੈਨੂੰ ਦੋ ਵਾਰੀ ਕੋਰਟ ਤੋਂ ਸੰਮਨ ਆ ਲਿਆ। ਮੈਂ ਹਲੇ ਕੋਰਟ 'ਚ ਗਿਆ ਨਹੀਂ। ਮੇਰੇ ਇੱਕ ਸੌ ਚੌਂਹਠ ਦੇ ਵੀ ਬਿਆਨ ਹੋਇਆ ਜੱਜ ਸਾਹਿਬ ਦੇ ਸਾਹਮਣੇ ਇਸ ਕੇਸ 'ਚ, ਪੁਲਿਸ ਕੋਲ ਵੀ ਮੇਰੇ ਬਿਆਨ ਹੋਏ ਆ। ਹੁਣ ਮੈਨੂੰ ਉਹਨਾਂ ਤੋਂ ਖਤਰਾ, ਮੈਨੂੰ ਮਾਰਨ ਨੂੰ ਫਿਰਦੇ ਆ, ਜਾਣੀ ਇਸ ਕਰਕੇ ਮੈਨੂੰ ਇੱਕ ਓਮੀ ਗਿਰ ਹੈ, ਇੱਕ ਕੁੜੀ ਦਾ ਫਾਦਰ ਹੈ ਕੁਲਦੀਪ, ਮੇਰੇ ਪਿੰਡ ਦੇ ਹੀ ਆ, ਉਹਨਾਂ ਦੇ ਆਪਸੀ ਉਹ ਦੋਨੋਂ ਰਿਸ਼ਤੇਦਾਰ ਹੈ।
ਹੂੰ
ਮੈਨੂੰ ਇਸ ਕਰਕੇ ਉਹਨਾਂ ਤੋਂ ਡਰ ਹੈ ਇੱਕ। ਇਸ ਕਰਕੇ ਮੈਂ ਸੀਐਮ ਭਗਵੰਤ ਮਾਨ ਜੀ ਤੋਂ ਮੰਗ ਕਰਦਾ ਵੀ ਇਸ ਜਿਹੜਾ ਕੁੜੀ ਦਾ ਜਿਹੜਾ ਇਹ ਕੇਸ ਹੈ, ਇਹਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਿਆ ਜਾਵੇ, ਇਹਦੀ ਵੱਡੇ ਲੈਵਲ ਤੋਂ ਜਾਂਚ ਹੋਣੀ ਚਾਹੀਦੀ ਹੈ।
ਹੂੰ
ਮੈਂ ਇੱਕ ਵਾਰੀ ਚਾਰ ਫੇਸ ਮੈਨੂੰ ਬੁਲਾ ਲਿਆ, ਇੱਕ ਮੈਡਮ ਹੈ ਉੱਥੇ, ਮੈਂ ਉਹਦਾ ਨਾਂ ਤਾਂ ਜਾਣਦਾ ਨਹੀਂ, ਸ਼ਾਇਦ ਸਬ ਇੰਸਪੈਕਟਰ ਹੈ।
ਜੀ।
ਉਹ ਮੈਨੂੰ ਬੜੀ ਬਦਤਮੀਜ਼ੀ ਨਾਲ ਬੋਲੀ, ਬੜਾ ਰੂਟਲੀ ਬੋਲੀ, ਜਿਵੇਂ ਮੈਂ ਮੁਲਜ਼ਮ ਹੁੰਨਾ। ਮੈਂ ਇਸ ਕੇਸ 'ਚ ਗਵਾਹ ਆਏਗਾ।
ਤੁਹਾਨੂੰ ਕਿਸ ਨੇ ਕਿਹਾ ਕਿ ਤੁਸੀਂ ਗਵਾਹ ਬਣੋ? ਹਾਲਾਂਕਿ ਤੁਸੀਂ ਆਪਣੇ ਦਮ ਤੇ ਤਾਂ ਗਏ ਨਹੀਂ ਹੋਣੇ, ਤੁਹਾਨੂੰ ਕਿਸ ਨੇ ਕਿਹਾ ਕਿ ਤੁਸੀਂ ਇਸ ਕੇਸ 'ਚ ਗਵਾਹ ਬਣੋ?
ਗਵਾਹ ਮੈਂ ਆਪਣੇ ਆਪ ਬਣਿਆ।
ਹੂੰ
ਮੈਨੂੰ ਜਦੋਂ ਸੱਚਾਈ ਦੇਖੀ ਪਈ ਨਾ, ਲੜਕੀ ਮਾਰਤੀ, ਮੇਰੇ ਮਨ ਨੇ ਗਵਾਹੀ ਨਹੀਂ ਦਿੱਤੀ ਵੀ ਐਡਾ ਬੜਾ ਕੇਸ ਕਿਉਂ ਲੁਕੋਈਏ ਅਸੀਂ।
ਹੂੰ
ਮੇਰੇ ਆਪਣੇ ਮਨ ਨੇ ਗਵਾਹੀ ਦਿੱਤੀ ਹੈ, ਨਾ ਕਿ ਮੈਂ ਕਿਸੇ ਦੇ ਕਹਿਣ ਤੋਂ ਦਿੱਤੀ ਗਵਾਹੀ, ਠੀਕ ਹੈ। ਨਹੀਂ, ਮੈਨੂੰ ਕਿਸੇ ਬੰਦੇ ਨੇ ਕੋਈ ਫੋਰਸ ਨਹੀਂ ਕੀਤਾ, ਮੇਰੇ ਮਨ ਨੇ ਗਵਾਹੀ ਦਿੱਤੀ ਆ ਵੀ ਨਾ ਇਹਨਾਂ ਨੇ ਕਤਲ ਕਰਕੇ ਇਹ ਬੰਦੇ ਤਾਂ ਬਚ ਗਏ, ਪਿੰਡ 'ਚ ਕੋਈ ਕਹਿਣ ਵਾਲਾ ਹੀ ਨਹੀਂ ਹੈਗਾ ਵੀ ਇਹਨਾਂ ਨੇ ਕਤਲ ਕੀਤਾ। ਇਹ
ਤੁਹਾਡੀ ਪਿੰਡ ਦੇ ਵਿੱਚ ਕੋਈ ਰੰਜਿਸ਼, ਕਿਸੇ ਨਾਲ ਖਹਿਬਾਜ਼ੀ ਹੋਵੇ ਇਸ ਤਰ੍ਹਾਂ?
ਕੋਈ ਮੇਰੀ ਮੇਰੀ ਕੋਈ ਰੰਜਿਸ਼ ਨਹੀਂ, ਮੇਰਾ ਕੋਈ ਇਹਨਾਂ ਨਾਲ ਪਾਰਟੀਬਾਜ਼ੀ ਨਹੀਂ। ਮੇਰੇ ਮੇਰੇ ਕੋਲ ਤਾਂ ਇਹ ਮਦਦ ਨੂੰ ਆਏ ਸੀ, ਮੇਰੇ ਕੋਲ ਸੱਚ ਦੱਸਿਆ, ਪਰ ਮੇਰੇ ਮਨ ਨੇ ਗਵਾਹੀ ਦਿੱਤੀ ਵੀ ਨਹੀਂ।
ਹੂੰ
ਮੇਰੀ ਵਾਈਫ ਕਹਿੰਦੀ ਵੀ ਨਾ, ਬਿਲਕੁਲ ਇਹ ਬੰਦੇ ਨਹੀਂ ਬਚਣੇ ਚਾਹੀਦੇ, ਵੀ ਇਹਨਾਂ ਨੇ ਗਲਤ ਕੰਮ ਕੀਤਾ, ਇੱਕ ਕੁੜੀ ਮਾਰਤੀ ਤੇਰਾਂ ਸਾਲ ਦੀ।
ਹੂੰ
ਯਾਰ ਇੱਕ ਬੱਚੇ ਦਾ ਕੀ ਕਸੂਰ ਹੈ ਤੇਰਾਂ ਸਾਲ ਦੇ ਬੱਚੇ ਦਾ? ਤੁਹਾਡੇ ਆਪਣੇ ਗਲਤ ਰਿਲੇਸ਼ਨ ਹੈ, ਤੁਸੀਂ ਰੱਖੋ, ਸੌ ਵਾਰੀ ਰੱਖੋ, ਦੁਨੀਆ ਰੱਖਦੀ ਹੈ, ਪਰ ਇਹਦਾ ਮਤਲਬ ਇਹ ਥੋੜ੍ਹੀ ਤੁਸੀਂ ਬੱਚੇ ਨੂੰ ਮਾਰ ਦਿਓ।
ਹੁਣ ਜਿਹੜੀ ਉਹ ਬੀਬੀ ਹੈ, ਹੁਣ ਉਹ ਬੀਬੀ ਕਿੱਥੇ ਹੈ? ਯਾਨੀ ਭੱਜੀ ਹੋਈ ਹੈ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕਤਲ ਕੇਸ ਦੇ ਵਿੱਚ ਕੋਈ ਉਹ ਹੋਣੀ ਨਹੀਂ, ਕਾਰਵਾਈ ਨਹੀਂ ਹੋਈ, ਉਹ ਭੱਜੇ ਹੋਏ ਨੇ ਜਾਂ ਦੂਜਾ ਵਿਆਹ ਕਰਾ ਲਈ, ਤੇ ਯਾਨੀ ਕਿਸ ਤਰ੍ਹਾਂ ਦਾ ਇਹ ਹੈ?
ਬੀਬੀ ਇਹ ਬੀਬੀ ਭੱਜ ਗਈ, ਬੀਬੀ ਫਰਾਰ ਹੈ ਇੱਕ ਸਾਲ ਤੋਂ, ਪੁਲਿਸ ਕੋਈ ਉਹਦੀ ਛਾਣਬੀਣ ਨਹੀਂ ਕਰ ਰਹੀ।
ਹੂੰ ਹੂੰ
ਇੱਕ ਮੁੰਡਾ ਵੀ ਫਰਾਰ ਹੈ, ਜਿਹੜਾ ਜਗਤਾਰ ਦਾ ਮੁੰਡਾ, ਇੱਕ ਦੋਸ਼ੀ ਵੀ ਫਰਾਰ ਹੈ। ਦੋਨੋਂ ਇਹ ਫਰਾਰ ਹੈ ਇੱਕ ਸਾਲ ਤੋਂ। ਪੁਲਿਸ ਆਨੀ ਕਾਨੀ ਕਰਦੀ ਹੈ, ਇਹਨਾਂ ਨੂੰ ਅਰੈਸਟ ਨਹੀਂ ਪੁਲਿਸ ਕਰ ਰਹੀ।
ਜੀ
ਪੁਲਿਸ ਮੈਨੂੰ ਲੱਗਦਾ ਵੀ ਉੱਥੇ ਚਾਰ ਫੇਸ 'ਚ ਜਿਹੜਾ ਆਫਿਸ ਹੈਗਾ, ਉੱਥੇ ਵੀ ਮੈਨੂੰ ਲੱਗਦਾ ਵੀ ਉਹ ਸ਼ਾਇਦ ਇਹਨਾਂ ਦਾ ਨਾਂ ਨੂੰ ਪਰਚਾ ਪੁਰਚਾ ਕੈਂਸਲ ਕਰਨ ਨੂੰ ਫਿਰਦੇ ਆ। ਇੱਕ ਕਤਲ ਨੂੰ ਛੁਪਾਇਆ ਜਾ ਰਿਹਾ। ਮੈਂ ਪੰਜਾਬੀਆਂ ਤੋਂ ਮੰਗ ਕਰਦਾ, ਪੂਰੇ ਪੰਜਾਬੀਆਂ ਤੋਂ, ਪੂਰੇ ਦੇਸ਼ ਵਾਸੀਆਂ ਤੋਂ ਵੀ ਇਸ ਕੇਸ ਨੂੰ ਉੱਪਰ ਲੈ ਕੇ ਜਾ ਜਾਵੇ। ਆਪਣੇ ਪੰਜਾਬ 'ਚ ਤਾਂ ਇੱਕ ਕੁੱਤਾ ਮਰਦਾ, ਉਹਨੂੰ ਵੀ ਲੋਕ ਹਾਈਲਾਈਟ ਕਰ ਲੈਂਦੇ ਵੀ ਪਤਾ ਨਹੀਂ ਵਿਊ ਲੈਣ ਦੇ ਮਾਰੇ ਕਿੰਨੇ ਕਿ। ਇਸ ਕੇਸ 'ਚ ਮੈਂ ਅੱਜ ਤੱਕ ਮੇਰਾ ਖਿਆਲ ਮੇਰੀ ਚੌਥੀ ਤੀਜੀ ਚੌਥੀ ਕਾਨੂੰ ਪ੍ਰੈਸ ਕਾਨਫਰੰਸ ਹੈ, ਮੈਨੂੰ ਨਹੀਂ ਲੱਗਦਾ ਵੀ ਕੋਈ ਪੰਜਾਬੀ ਬੋਲਿਆ ਹੋਵੇ ਕਿ ਇੱਕ ਬੇਟੀ ਦਾ ਮਸਲਾ ਹੈ, ਸਾਰੀਆਂ ਬੇਟੀਆਂ ਦਾ ਮਸਲਾ ਹੈ, ਇੱਕ ਬੇਟੀ ਦਾ ਕੀ ਹੈ, ਪੰਜਾਬ ਦੀਆਂ ਬੇਟੀਆਂ ਦਾ ਮਸਲਾ ਹੈ। ਇਹਨੂੰ ਮੁੱਦੇ ਨੂੰ ਚੱਕਣਾ ਚਾਹੀਦਾ ਲੋਕਾਂ ਨੂੰ, ਜਥੇਬੰਦੀਆਂ ਨੂੰ, ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੂੰ ਮੂਹਰੇ ਆਉਣਾ ਚਾਹੀਦਾ। ਐਂ ਤਾਂ ਹਰੇਕ ਬੰਦਾ ਪਿੰਡ 'ਚ ਮਾਰ ਦਿਆ ਕਰੂਗਾ ਕਿਸੇ ਨੂੰ, ਇਹ ਕਿਸੇ ਆਮ ਲੋਕਾਂ ਦਾ ਕੰਮ ਨਹੀਂ ਹੈਗਾ। ਇਹ ਬੜੇ ਛੁਪੇ ਹੋਏ ਬੰਦੇ ਆ, ਬੜੇ ਮਹਾਨ ਬੰਦੇ ਆ ਜਿਨ੍ਹਾਂ ਨੇ ਇਹ ਕੰਮ ਕੀਤਾ।
ਹੂੰ
ਅੱਠ ਦਿਨ ਕੁੜੀ ਨੂੰ ਸੰਸਕਾਰ ਵੀ ਕਰਤਿਆ, ਭੋਗ ਵੀ ਪਾਤਿਆ ਤੇ ਪਰਦਾ ਵੀ ਪਾ ਲਿਆ। ਬਾਰਾਂ ਤੇਰਾਂ ਪੰਦਰਾਂ ਦਿਨ ਬਾਅਦ ਜਾਗਰ ਹੋਇਆ ਇਹ ਕੇਸ। ਡਰਦੇ ਲੋਕ ਬੋਲੇ, ਗਰੀਬ ਲੋਕ ਬੋਲਦੇ ਨਹੀਂ ਹੈਗੇ। ਇਸ ਕਰਕੇ ਮੇਰੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਵੀ ਇਸ ਕੇਸ ਤੇ ਗੌਰ ਕੀਤੀ ਜਾਵੇ।
ਗੁਰਮੀਤ ਸਿੰਘ ਜੀ, ਹੁਣ ਤੁਹਾਨੂੰ ਧਮਕੀਆਂ ਕਿੱਦਾਂ ਦੀ ਮਿਲ ਰਹੀਆਂ ਨੇ? ਕਿਸ ਤਰ੍ਹਾਂ ਦੀ ਕਾਲ ਰਿਕਾਰਡਿੰਗ ਹੋ ਗਈ ਜਾਂ ਫਿਰ ਕਿਸ ਤਰ੍ਹਾਂ ਮਿਲ ਕੇ ਬੰਦੇ, ਯਾਨੀ ਕਿਸ ਤਰ੍ਹਾਂ ਦੀ ਧਮਕੀਆਂ ਮਿਲ ਰਹੀਆਂ ਨੇ ਤੁਹਾਨੂੰ?
ਐਡੀ ਮਜਾਲ ਨਹੀਂ ਵੀ ਮੈਨੂੰ ਕਾਲ ਕਰਕੇ ਧਮਕੀ ਦੇਣ।
ਹੂੰ
ਮੇਰੇ ਪਿੱਛੇ ਉਹਨਾਂ ਨੇ ਬੰਦੇ ਲਾਏ ਹੋਏ ਆ, ਬੰਦੇ ਕੋਈ ਬਾਹਰਲੇ ਆ, ਅਨਨੋਨ ਬੰਦੇ ਆ, ਕਦੇ ਮੋਟਰਸਾਈਕਲ ਤੇ ਪਿੱਛਾ ਕਰਦੇ ਆ, ਕਦੇ ਰਾਤ ਨੂੰ ਮੇਰੇ ਫਾਰਮ ਤੇ ਜਾ ਕੇ ਗੇੜੇ ਮਾਰਦੇ ਆ। ਪਤਾ ਲੱਗ ਜਾਂਦਾ ਜਦੋਂ ਬੰਦਾ ਰਾਤ ਨੂੰ ਸੈਰ ਸੂਰ ਕਰਦਾ ਵੀ ਅਣਪਛਾਤੇ ਬੰਦੇ ਲੱਗਦੇ ਆ।
ਹੂੰ
ਲੋਕਾਂ ਕੋਲ ਉਹ ਕਹਿੰਦੇ ਆ, ਮੈਨੂੰ ਕਹਿੰਦੇ ਵੀ ਗਵਾਹੀ ਨਹੀਂ ਦੇਣੀ ਮੇਰੀ। ਮੈਂ ਤਕਰੀਬਨ ਦੋ ਗਵਾਹੀਆਂ ਤੇ ਗਿਆ ਨਹੀਂ ਤੇ ਹੁਣ ਮੇਰੀ ਗਵਾਹੀ ਹੈ। ਸ਼ਾਇਦ ਮੈਨੂੰ ਲੱਗਦਾ ਵੀ ਉਸ ਤੋਂ ਪਹਿਲਾਂ ਮੈਨੂੰ ਬੜੀਆਂ ਧਮਕੀਆਂ ਦੇ ਵੀ ਗਵਾਹੀ ਨਹੀਂ ਦੇਣੀ ਤੂੰ ਤੇ ਨਹੀਂ ਅਸੀਂ ਤੈਨੂੰ ਮਾਰ ਦਾਂਗੇ। ਇਹਦੇ ਵਿੱਚ ਬੜੇ ਪੋਲੀਟੀਕਲ ਬੰਦਿਆਂ ਦਾ ਵੀ ਹੱਥ ਹੈ ਤੇ ਬੜੇ ਵੱਡੇ ਲੈਵਲ ਤੇ ਤੇ ਮੈਨੂੰ ਮਰਵਾਉਣ 'ਚ ਮੈਨੂੰ ਮਰਵਾਉਣ 'ਚ ਬੜੇ ਕਈ ਬੰਦਿਆਂ ਦਾ ਹੱਥ ਹੈ ਇਹਦੇ ਵਿੱਚ।
ਯਾਨੀ ਕਹਿਣ ਦਾ ਤੁਸੀਂ ਮਤਲਬ ਹੈ ਕਿ ਤੁਹਾਡੀ
ਜੋ ਹਾਂ
ਯਾਨੀ ਤੁਹਾਡੀ ਲਗਾਤਾਰ ਰੈਕੀ ਹੋ ਰਹੀ ਹੈ। ਅੱਛਾ, ਤੁਸੀਂ ਪੁਲਿਸ ਨੂੰ ਕੋਈ ਲਿਖਤੀ ਕਾਰਵਾਈ ਕਰਨ ਦੇ ਲਈ ਕੋਈ ਦਿੱਤਾ ਹੈ, ਮੰਗ ਪੱਤਰ ਦਿੱਤਾ ਹੈ ਕਿ ਤੁਹਾਨੂੰ ਧਮਕੀਆਂ ਮਿਲ ਰਹੀਆਂ ਨੇ ਕਿਸੇ ਪ੍ਰਸ਼ਾਸਨ?
ਮੈਂ ਲਿਖਤੀ ਮੈਂ ਲਿਖਤੀ ਤੌਰ ਤੇ ਨਹੀਂ ਗਿਆ। ਮੈਂ ਡੀਐਸਪੀ ਬਲ ਸਾਹਿਬ ਨੂੰ ਦੋ ਤਿੰਨ ਵਾਰੀ ਦੱਸਿਆ ਜਾ ਕੇ ਨਿੱਜੀ ਤੌਰ ਤੇ ਵੀ ਬਲ ਸਾਹਿਬ ਤੁਸੀਂ ਮੇਰੀ ਮਦਦ ਕਰੋ ਇਸ ਕੇਸ 'ਚ। ਮੈਂ ਇੱਕ ਵਾਰੀ ਐਸਐਸਪੀ ਸਾਹਿਬ ਨੂੰ ਪੁਰਾਣਿਆਂ ਨੇ ਵੀ ਮਿਲਿਆ, ਮੈਂ ਉਹਨਾਂ ਨੂੰ ਵੀ ਦੱਸਿਆ ਤੇ ਐਸਐਸਪੀ ਸਾਹਿਬ ਨੇ ਪੁਰਾਣਿਆਂ ਨੇ ਮੇਰੀ ਕੋਈ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਐਸਐਸਪੀ ਸਾਹਿਬ ਬਦਲ ਗਏ, ਮੈਂ ਇਹਨਾਂ ਨੂੰ ਮਿਲਿਆ ਨਹੀਂ, ਠੀਕ ਹੈ ਨਹੀਂ। ਹੁਣ ਲੇਟੈਸਟ ਮੈਨੂੰ ਇਹ ਆ ਵੀ ਮੈਨੂੰ ਤਕਰੀਬਨ ਉਹ ਮਾਰਨ ਨੂੰ ਫਿਰਦੇ, ਮੈਨੂੰ ਜੋ ਵੀ ਲੋਕਾਂ ਤੋਂ ਵੀ ਪਤਾ ਲੱਗਦਾ, ਮੈਨੂੰ ਆਪਣੇ ਆਪ ਤੋਂ ਵੀ ਲੱਗ ਰਿਹਾ ਮੇਰਾ ਅੱਗੇ ਪਿੱਛੇ ਪਿੱਛਾ ਕਰਦੇ ਆ ਉਹ ਪੰਜ ਚਾਰ ਬੰਦੇ ਪੱਕਾ।
ਅੱਛਾ ਗੁਰਮੀਤ ਸਾਹਿਬ, ਤੁਸੀਂ ਨਾ ਗੱਲ ਥੋੜੀ ਘੁਮਾ ਦਿੱਤੀ ਕਿ ਪੋਲਿਟਿਕਸ ਦਾ, ਯਾਨੀ ਤੁਸੀਂ ਕੁਝ ਕਹਿ ਰਹੇ ਹੋ ਪੋਲਿਟਿਕਸ ਲੀਡਰਾਂ, ਕੋਈ ਨਾਮ ਲੈਣਾ ਚਾਹੋਗੇ ਤੁਸੀਂ?
ਨਹੀਂ, ਨਿੱਜੀ ਤੌਰ ਤੇ ਨਹੀਂ, ਮੈਂ ਆਉਣ ਵਾਲੇ ਸਮੇਂ 'ਚ ਖੁਲਾਸੇ ਕਰਾਂਗਾ ਜਿਹੜੇ ਬੰਦੇ ਮੈਨੂੰ ਮਰਵਾਉਣ ਨੂੰ ਫਿਰਦੇ। ਇਹਦੇ ਵਿੱਚ ਕਈ ਬੰਦੇ ਮੈਨੂੰ ਪਿੱਛੇ ਪਏ ਵੇ ਮੇਰੇ ਤੇ ਉਹ ਮੈਨੂੰ ਮਰਵਾਉਣਾ ਚਾਹੁੰਦੇ ਆ।
ਸੋ ਧੰਨਵਾਦ ਜੀ। ਸੋ ਇਹ ਸੀ ਜੀ ਆਪਣੇ ਨਾਲ ਗੁਰਮੀਤ ਸਿੰਘ ਸ਼ਾਮਪੁਰੀਆ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਕਤਲ ਦੇ ਕੇਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਤੇਰਾਂ ਸਾਲ ਦੀ ਲੜਕੀ ਦਾ ਕਤਲ ਹੁੰਦਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਕਹਿੰਦੇ ਪਰ ਇਨਸਾਫ ਹਜੇ ਤੱਕ ਨਹੀਂ ਮਿਲਿਆ, ਉਲਟਾ ਹੀ ਇਹਨਾਂ ਨੂੰ ਹੀ ਧਮਕੀਆਂ ਮਿਲ ਰਹੀਆਂ ਨੇ, ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਸੋ ਇਹੀ ਕਹਿੰਦੇ ਨੇ ਕਿ ਪ੍ਰਸ਼ਾਸਨ ਨੂੰ ਮੰਗ ਹੈ ਕਿ ਕਾਰਵਾਈ ਵਧੀਆ ਤਰੀਕੇ ਨਾਲ ਕੀਤੀ ਜਾਵੇ। ਕੁਝ ਕਹਿਣਾ ਚਾਹੁੰਦੇ ਹੋ ਜੀ?
ਜਿਹੜਾ ਕੁੜੀ ਦਾ ਫਾਦਰ ਹੈ ਉਹਨੂੰ ਸਮਾਂ ਕਾਤਲਾਂ ਨੂੰ ਫਸਾਣਾ ਚਾਹੀਦਾ ਸੀ, ਸਮਾਂ ਉਹ ਮਦਦ ਕਰਦਾ ਫਿਰਦਾ, ਸਮਾਂ ਮੈਨੂੰ ਉਲਟਾ ਮੈਨੂੰ ਮਰਵਾਉਣ ਦੀ ਧਮਕੀਆਂ ਦੇ ਰਿਹਾ ਉਹ ਕੁੜੀ ਦਾ ਫਾਦਰ।
ਹੂੰ ਹੂੰ ਫਿਰ ਤੁਹਾਨੂੰ ਕੀ ਲੱਗਦਾ ਕਿਤੇ ਪੈਸੇ ਦੇ ਕੇ ਤਾਂ ਨਹੀਂ ਅੰਦਰ ਖਾਤੇ ਗੱਲ ਨਿਬਟ ਗਈ?
ਨਹੀਂ ਨਹੀਂ, ਅੰਦਰ ਦਾ ਕੀ ਨਿਬੜਨੀ ਆ, ਉਹ ਕੁੜੀ ਦੇ ਫਾਦਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹਰ ਹਰ ਬੰਦੇ ਦੇ ਬੱਚੇ ਆ, ਪਰ ਉਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹਨੂੰ ਇਹ ਸੋਚਣਾ ਚਾਹੀਦਾ ਜਿਹੜੇ ਬੰਦਿਆਂ ਨੇ, ਚਾਹੇ ਉਹਦੀ ਵਾਈਫ ਨੇ ਇਹ ਕੁੜੀ ਮਾਰਤੀ, ਉਹਦੇ ਭਰਾ ਨੇ ਮਾਰਤੀ, ਉਹਦੇ ਭਰਾ ਦੇ ਬੇਟੇ ਨੇ ਮਾਰਤੀ, ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ ਨਾਲ ਲੱਗ ਕੇ, ਨਾ ਕਿ ਉਹਨਾਂ ਦੀ ਮਦਦ ਕਰਨੀ ਚਾਹੀਦੀ, ਸੱਚਾਈ ਤੇ ਖੜਨਾ ਚਾਹੀਦਾ। ਸੰਸਕਾਰ ਵੀ ਉਹ ਫੌਜ ਤੋਂ ਹਲੇ ਆਇਆ ਨਹੀਂ, ਉਹਦੇ ਆਉਣ ਤੋਂ ਪਹਿਲਾਂ ਹੀ ਸੰਸਕਾਰ ਕਰਤਿਆ ਸਵੇਰੇ ਸਵੇਰੇ ਸੰਸਕਾਰ।
ਹੂੰ
ਕੁੜੀ ਇੱਕ ਦਿਨ ਪਹਿਲਾਂ ਡੈਥ ਹੋ ਗਈ ਰਾਤ ਨੂੰ ਤੇ ਸੰਸਕਾਰ ਦੂਜੇ ਦਿਨ ਹੋਇਆ। ਕੀ ਫੌਜੀ ਆ ਨਹੀਂ ਸਕਦਾ ਸੀ? ਐਡੀ ਕਿਹੜੀ ਗੱਲ ਸੀ ਫੌਜੀ ਨੂੰ? ਇਹਦਾ ਮਤਲਬ ਮਿਲੀ ਭੁਗਤ ਹੈ ਫੌਜੀ ਦੀ ਵੀ ਵਿੱਚ। ਹਾਂਜੀ,
ਜਿਹੜੇ ਤੁਸੀਂ ਕਹਿ ਰਹੇ ਸੀ, ਲਾਸਟ ਸਵਾਲ ਲਵਾਂਗੇ, ਜਿਹੜੇ ਕਹਿ ਰਹੇ ਕਿ ਤੁਸੀਂ ਕਿ ਮਾੜਾ ਬੋਲਿਆ ਯਾਨੀ ਪ੍ਰਸ਼ਾਸਨ ਵਿੱਚ ਪੁਲਿਸ ਇੰਸਪੈਕਟਰ, ਕਿਹੜੇ ਸੀ ਉਹ ਮੈਡਮ?
ਉਹ ਮੈਡਮ ਹੈਗੇ ਆ, ਚਾਰ ਫੇਸ ਆਫਿਸ ਹੈ ਉਹ, ਬੜਾ ਬਤ ਹਾਂ ਬਿਊਰੋ ਆਫ ਇਨਵੈਸਟੀਗੇਸ਼ਨ ਹੈ ਸ਼ਾਇਦ। ਉੱਥੇ ਮੈਨੂੰ ਮੈਡਮ ਨੇ, ਮੈਨੂੰ ਅੱਜ ਤੱਕ ਮੇਰੇ ਬਿਆਨ ਨਹੀਂ ਕਦੇ ਲਏ ਉਹਨੇ ਮੈਡਮ ਨੇ। ਮੈਨੂੰ ਉਹਨਾਂ ਤੇ ਸ਼ੱਕ ਹੈ, ਮੈਨੂੰ ਇਹ ਲੱਗਦਾ ਵੀ ਉਹ ਵੀ ਨਾਲ ਮਿਲੇ ਵੇ ਇਹਨਾਂ ਦੇ। ਮੈਂ ਗਿਆ ਸੀ ਉਹਨਾਂ ਕੋਲ, ਮੇਰੇ ਬਿਆਨ ਵੀ ਨਹੀਂ ਲਿਖੇ ਅੱਜ ਤੱਕ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕੋਈ ਅੱਗੇ ਕਾਰਵਾਈ, ਮੇਰਾ ਖਿਆਲ ਸੌ ਵਾਰੀ ਗੱਡੀਆਂ ਲੈ ਕੇ ਘਰ ਘਰ ਸਾਈਨ ਕਰਾਉਂਦੇ ਫਿਰਦੇ ਸੀ ਉਹ ਵੀ ਸਾਈਨ ਕਰੋ। ਦੇਖੋ ਜੀ, ਪਿੰਡਾਂ 'ਚ ਕੌਣ ਬੰਦਾ ਸਾਈਨ ਕਰਦਾ ਹੁੰਦਾ ਘਰ ਘਰ ਜਾ ਕੇ? ਕਿਹੜੀ ਪੁਲਿਸ ਅੱਜ ਤੱਕ ਮੈਨੂੰ ਇਹ ਦੱਸੋ, ਕਿਸੇ ਮਹਿਕਮੇ ਦੇ ਬੰਦੇ ਘਰ ਘਰ ਜਾ ਕੇ ਪੁਲਿਸ ਕਦੇ ਇਨਕੁਆਰੀਆਂ ਕਰਦੀ ਹੁੰਦੀ ਹੈ ਕਤਲ ਕੇਸਾਂ 'ਚ? ਕੋਈ ਬੰਦਾ ਕਹਿੰਦਾ ਹੁੰਦਾ ਵੀ ਇਹਨੇ ਕਤਲ ਕੀਤਾ? ਇਹਦਾ ਕੋਈ ਕੋਈ ਬੰਦਾ ਕਹਿੰਦਾ ਹੁੰਦਾ ਵੀ ਕਤਲ ਕੀਤਾ, ਕੋਈ ਬੰਦਾ ਗਵਾਹ ਹੁੰਦਾ। ਸਾਰੇ ਪਿੰਡ ਦਾ ਲੋਕੀ ਪਿੰਡ 'ਚ ਤਾਂ ਕਹਿੰਦੇ ਨਹੀਂ। ਉੱਥੇ ਜਾ ਕੇ ਦੋ ਚਾਰ ਵਾਰੀ ਬੰਦਿਆਂ ਦਾ ਬਿਆਨ ਬਿਊਨ ਵੀ ਲਿਖੇ ਉਹਨਾਂ ਨੇ ਸ਼ਾਇਦ ਮੈਨੂੰ ਲੱਗਦੀ। ਮੈਂ ਇਹ ਕਹਿੰਦਾ ਵੀ ਜੇ ਕਿਤੇ ਜਿੱਦਣ ਇਹ ਬਲ ਸਾਹਿਬ ਨੇ ਉੱਥੇ ਜਾ ਕੇ, ਜਿੱਦਣ ਮੈਂ ਗਵਾਹੀ ਦਿੱਤੀ ਹੈ, ਬਲ ਸਾਹਿਬ ਨੇ ਪਿੰਡ 'ਚ ਇਕੱਠ ਕਰਿਆ ਵਾ ਸੀ ਬਕਾਇਦਾ, ਮੇਰੇ ਕੋਲ ਵੀਡੀਓ ਹੈ ਇਸ ਚੀਜ਼ ਦੀ ਬਈ ਇਹ ਲੜਕੀ ਮਾਰੀ ਗਈ ਹੈ।
ਹੂੰ
ਜਦੋਂ ਡੀ ਡੀਐਸਪੀ ਸਾਹਿਬ ਨੇ ਇਨਕੁਆਇਰੀ ਕਰ ਲਈ, ਉਸ ਦੇ ਉੱਪਰ ਕਿਹੜੀ ਇਨਕੁਆਇਰੀ ਰਹਿ ਗਈ ਹੁਣ? ਪੁਲਿਸ ਨੇ ਪਰਚਾ ਦਿੱਤਾ, ਮੈਂ ਤਾਂ ਕੋਈ ਪਰਚਾ ਨਹੀਂ ਦਿੱਤਾ, ਨਾ ਕੋਈ ਮੇਰੀ ਇਨਵੋਲਵਮੈਂਟ ਸੀ। ਪੁਲਿਸ ਨੇ ਪਰਚਾ ਦਿੱਤਾ ਜਦੋਂ ਵੀ ਦਿੱਤਾ ਪਹਿਲੇ ਦਿਨ। ਮੈਂ ਤਾਂ ਇਸ ਕਰਕੇ ਮੰਗ ਕਰਦਾ, ਮੀਡੀਆ ਤੋਂ ਵੀ ਮੰਗ ਕਰਦਾ, ਇਹਨੂੰ ਵੱਧ ਤੋਂ ਵੱਧ ਉਛਾਲਿਆ ਜਾਵੇ। ਮੇਰੀ ਸੀਐਮ ਸਾਹਿਬ ਨੂੰ ਬੇਨਤੀ ਹੈ, ਇਹਨੂੰ ਪਾਰਟੀਬਾਜ਼ੀ ਤੋਂ ਉੱਪਰ ਰੱਖ ਕੇ ਕੇਸ ਨੂੰ ਇਹਦੀ ਵੱਡੇ ਲੈਵਲ ਤੇ ਇਨਕੁਆਇਰੀ ਕੀਤੀ ਜਾਵੇ। ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਜਿਹੜੇ ਬੰਦੇ ਆ ਮੁਲਜ਼ਮ ਹੈ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇੱਕ ਸਾਲ ਤੋਂ ਬੰਦੇ ਫਰਾਰ ਹੈ, ਕਦੇ ਪੁਲਿਸ ਵੀ ਇੱਕ ਇੱਕ ਸਾਲ ਤੋਂ ਬੰਦੇ ਫਰਾਰ ਛੱਡਦੀ ਹੁੰਦੀ ਹੈ। ਛੋਟਾ ਜਿਹਾ ਕੇਸ ਹੈ ਇਹ, ਐਡੀ ਕਿਹੜੀ ਗੱਲ ਹੈ? ਐਡੇ ਐਡੇ ਕੇਸ ਪੁਲਿਸ ਸੋਲਵ ਕਰ ਲੈਂਦੀ ਹੈ, ਤਾਂ ਦਸ ਮਿੰਟ ਦਾ ਕੰਮ ਹੀ ਨਹੀਂ ਪੁਲਿਸ ਵਾਸਤੇ ਉਹਦਾ ਘਰ ਵਾਲੇ ਨੂੰ ਫੜਨ।
ਹੂੰ
ਜਿਹੜੇ ਓਮੀ ਓਮੀ ਨਾਲ ਰੋਜ਼ ਗੱਲ ਹੁੰਦੀ ਹੈ ਉਹਨਾਂ ਦੀ, ਠੀਕ ਹੈ ਨਾ? ਇਸ ਕਰਕੇ ਮੇਰੀ ਬੇਨਤੀ ਹੱਥ ਬੰਨ੍ਹ ਕੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ, ਬਲ ਸਾਹਿਬ ਨੂੰ ਵੀ ਬੇਨਤੀ ਹੈ, ਸੀਐਮ ਸਾਹਿਬ ਨੂੰ ਬੇਨਤੀ ਹੈ, ਡੀਜੀਪੀ ਸਾਹਿਬ ਨੂੰ ਬੇਨਤੀ ਹੈ, ਸਾਰੇ ਇਹਦਾ ਕੈਬਨਿਟ ਮੰਤਰੀਆਂ ਨੂੰ ਸਾਰਿਆਂ ਨੂੰ ਬੇਨਤੀ, ਇਸ ਨੂੰ ਮੁੱਦੇ ਨੂੰ ਵੱਡੇ ਲੈਵਲ ਤੇ ਕਰਕੇ ਇਹ ਬੰਦੇ ਅਰੈਸਟ ਕਰਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਸਟ ਸਵਾਲ ਲਵਾਂਗੇ ਗੁਰਮੀਤ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਸੇ ਨੇ ਤੁਹਾਨੂੰ ਪ੍ਰਸ਼ਾਸਨ ਨੇ ਮਾੜਾ ਚੰਗਾ ਬੋਲਿਆ ਸੀ, ਕਿਆ ਤੁਸੀਂ ਇਹ ਗੱਲ ਕੋਰਟ ਦੇ ਵਿੱਚ ਰੱਖੋਗੇ?
ਮੈਂ ਬਿਲਕੁਲ ਕੋਰਟ 'ਚ ਨਹੀਂ, ਮੈਂ ਹਾਈ ਕੋਰਟ ਚੱਲਿਆ ਮੈਡਮ ਦੇ ਖਿਲਾਫ ਉਹਦੇ। ਮੈਨੂੰ ਉਸਦਾ ਉਹ ਮਿਲੀ ਵੀ ਆ ਨਾਲ, ਮੈਨੂੰ ਬੜੀ ਰੂਟਲੀ ਬੋਲੀ ਆ। ਮੈਂ ਉਹਨੂੰ ਕਿਹਾ ਮੈਂ ਜ਼ਿੰਮੇਦਾਰ ਬੰਦਾ ਵੀ ਤੁਸੀਂ ਮੈਨੂੰ ਕਿਵੇਂ ਬੋਲ ਸਕਦੇ, ਮੈਂ ਮੁਲਜ਼ਮ ਥੋੜ੍ਹੀ ਆ, ਮੈਂ ਗਵਾਹ ਇਸ ਕੇਸ 'ਚ। ਉਹ ਤਾਂ ਮੇਰੇ ਨਾਲ ਇੱਦਾਂ ਬੋਲ ਰਹੀ ਸੀ ਜਿਵੇਂ ਮੈਂ ਮੁਲਜ਼ਮ ਹੁੰਦਾ। ਮੈਨੂੰ ਲੱਗਦਾ ਵੀ ਉਹਨੇ ਆਪਣਾ ਲੈ ਪੇ ਲੈ ਕੇ ਖਾ ਪੀ ਕੇ ਆਪਣਾ ਅੱਗੇ ਤੁਰ ਪਈ ਉਹ। ਮੈਂ ਉਹਨਾਂ ਦੇ ਅਫਸਰ ਕੋਲ ਵੀ ਬਹੁਤ ਜਲਦੀ ਪੇਸ਼ ਹੋ ਰਿਹਾ ਚੰਡੀਗੜ੍ਹ ਨੌ ਸੈਕਟਰ 'ਚ। ਮੈਂ ਬਿਲਕੁਲ ਚੰਗੀ ਪੱਧਰ 'ਤੇ ਲੱਗਿਆ ਵਾ। ਮੈਂ ਜਿੱਥੇ ਵੀ ਜਿਹੜਾ ਵੀ ਬੰਦਾ ਕੋਈ ਪੰਜਾਬੀ ਇਸ ਵੀਡੀਓ ਨੂੰ ਸੁਣਦਾ, ਮੈਨੂੰ ਕੋਈ ਇਹ ਨਹੀਂ ਹੈ ਵੀ ਮੈਂ ਕੋਈ ਡਰਿਆ ਵਾ ਜਾਂ ਮੈਂ ਕਿਸੇ ਗੱਲ ਤੋਂ, ਮੈਨੂੰ ਸਿਰਫ ਇਹ ਹੈ ਵੀ ਜੇ ਮੇਰੀ ਮੌਤ ਵੀ ਹੋਊਗੀ ਤਾਂ ਮੇਰੀ ਮੌਤ ਦੇ ਲੋਕ ਜ਼ਿੰਮੇਦਾਰ ਹੋਣਗੇ ਬਸ। ਮੇਰੇ ਮਰਨ ਤੋਂ ਬਾਅਦ ਮੈਂ ਮੌਤ ਮੂਤ ਤੋਂ ਨਹੀਂ ਡਰਦਾ, ਨਾ ਮੈਂ ਪਰਵਾਹ ਕਰਦਾ, ਫਿਰ ਤਾਂ ਮੈਂ ਗਵਾਹੀ ਉਹਨਾਂ ਦਿੰਦਾ ਜੇ ਮੌਤ ਤੋਂ ਡਰਦਾ ਹੁੰਦਾ। ਸੱਚਾਈ ਸਾਹਮਣੇ ਆਉਣੀ ਚਾਹੀਦੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਪਬਲਿਕ ਨੂੰ ਪਤਾ ਹੋਣਾ ਚਾਹੀਦਾ ਇੱਕ ਤੇਰਾਂ ਸਾਲ ਦੀ ਬੱਚੀ ਦਾ ਕਤਲ ਕੀਤਾ ਤਾਏ ਨੇ ਤੇ ਮਾਂ ਨੇ ਤੇ ਤਾਏ ਦੇ ਬੇਟੇ ਨੇ।
ਸੋ ਧੰਨਵਾਦ ਜੀ। ਸੋ ਦੇਖਿਆ ਤੁਸੀਂ ਕਿ ਕਿਸ ਤਰੀਕੇ ਨਾਲ ਜਿਹੜੀ ਵੀ ਗੱਲਾਂ ਹੋਈਆਂ ਨੇ, ਬਹੁਤ ਸਾਰੇ ਖੁਲਾਸੇ ਕੀਤੇ ਨੇ ਗੁਰਮੀਤ ਸਿੰਘ ਸ਼ਾਮਪੁਰੀਆ ਜੀ ਨੇ।
ਹੈਲੋ।
ਹਾਂਜੀ।
ਹੈਲੋ ਮੈਮ, ਸਤਿ ਸ਼੍ਰੀ ਅਕਾਲ। ਰੇਨੂ ਮੈਮ ਗੱਲ ਕਰ ਰਹੇ ਹੋ ਜੀ?
ਹਾਂਜੀ।
ਮੈਮ, ਸੋਨੂ ਜਾਂਸਲਾ ਗੱਲ ਕਰ ਰਿਹਾ ਜੀ lok chetna tv ਤੋਂ ਜੀ। ਮੈਮ, ਇੱਕ ਮਿੰਟ ਚਾਹੀਦਾ ਸੀ ਤੁਹਾਡਾ।
ਹਾਂਜੀ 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 ਦੱਸੋ।
ਮੈਮ, ਇੱਕ ਨਾ ਇੱਕ ਸ਼ਖਸ ਨੇ ਨਾ ਤੁਹਾਡੇ ਬਾਰੇ ਗੱਲ ਕੀਤੀ ਹੈ ਕਿ ਗੁਰਮੀਤ ਸਿੰਘ ਸ਼ਾਮਪੁਰੀਆ, ਉਹ ਤੁਹਾਡੇ ਉਹ ਇਹ ਕਹਿ ਰਹੇ ਨੇ ਕਿ ਤੁਹਾਡੇ ਕੋਲੋਂ ਕੰਪਲੇਂਟ ਲੈ ਕੇ ਗਏ ਸੀ ਕਿ ਤੁਸੀਂ ਉਹਨਾਂ ਨਾਲ ਸਹੀ ਤਰੀਕੇ ਨਾਲ ਡੀਲ ਨਹੀਂ ਕੀਤਾ, ਤੇ ਉਹ ਕਹਿੰਦੇ ਕਿ ਅਸੀਂ ਕੋਰਟ 'ਤੇ ਵੀ ਗੱਲ ਰੱਖਾਂਗੇ ਤੁਹਾਡੇ ਬਾਰੇ।
ਹਾਂਜੀ।
ਬਸ ਉਹਦੇ 'ਤੇ ਤੁਹਾਡਾ ਵਰਜਨ ਲੈਣਾ ਸੀ ਕਿ ਤੁਹਾਡੇ ਨਾਲ ਉਹਨਾਂ ਨਾਲ ਕੋਈ ਕਿੱਦਾਂ ਦੀ ਗੱਲਬਾਤ ਹੋਈ ਹੈ।
ਮੇਰੇ ਕੋਲ ਨਾ ਇੱਕ ਕੰਪਲੇਂਟ ਚੱਲ ਰਹੀ ਉਹਨਾਂ ਦੇ ਪਿੰਡ ਦੀ ਹੀ, ਅਤੇ ਹਾਈ ਕੋਰਟ 'ਚੋਂ ਮੈਨੂੰ ਇਨਕੁਆਇਰੀ ਮਾਰਕ ਹੋਈ ਪਈ ਹੈ, ਅਤੇ ਮੈਂ ਉਹਨਾਂ ਨੂੰ ਘੱਟੋ ਘੱਟ ਦੋ ਢਾਈ ਤਿੰਨ ਮਹੀਨੇ ਪਹਿਲਾਂ ਬੁਲਾਇਆ ਸੀਗਾ ਉਹਨਾਂ ਦੇ ਬਿਆਨ ਵਾਸਤੇ।
ਜੀ। ਜੀ। ਜੀ।
ਉਹ ਨਹੀਂ ਮੇਰੇ ਕੋਲ ਕੋਈ ਕੰਪਲੇਂਟ ਲੈ ਕੇ ਆਏ, ਅਤੇ ਹੁਣ ਉਹ ਮੈਨੂੰ ਕਹਿੰਦੇ ਨੇ ਮੇਰੇ ਬਿਆਨ, ਮੈਂ ਕਿਹਾ ਮੈਂ ਕਰਾ ਲੈਂਦੀ ਹਾਂ।
ਠੀਕ ਹੈ ਜੀ। ਜੀ।
ਅਤੇ ਹੁਣ ਬਸ ਮੈਂ ਨੋਰਮਲ ਗੱਲ ਹੋਈ ਸੀ ਅਤੇ ਹੁਣ ਉਹ ਕਹਿੰਦੇ ਮੈਮ ਤੁਸੀਂ ਮੇਰੇ ਬਿਆਨ ਨਹੀਂ ਲਿਖ ਰਹੇ। ਮੈਂ ਕਿਹਾ ਤੁਸੀਂ ਆ ਜਾਓ ਥਰਸਡੇ ਨੂੰ, ਮੈਂ ਲਿਖ ਲੈਂਦੀ ਹਾਂ ਤੁਹਾਡੇ ਬਿਆਨ।
ਠੀਕ ਹੈ ਜੀ। ਉਹ ਕਹਿੰਦੇ ਸੀ ਨਾ, ਕਹਿੰਦੇ ਕਿ ਤੁਸੀਂ ਉਹਨਾਂ ਨਾਲ ਕ੍ਰਿਮੀਨਲ ਦੀ ਤਰ੍ਹਾਂ ਯਾਨੀ ਉਹ ਕੀਤਾ ਵੀ ਯਾਨੀ ਬਿਹੇਵ ਕੀਤਾ ਕਿ ਸਹੀ ਤਰੀਕੇ ਨਾਲ।
ਉਹਨਾਂ ਨੇ ਨਹੀਂ ਨਹੀਂ, ਦੇਖੋ ਪਤਾ ਕੀ ਹੈ, ਮੇਰੀ ਗੱਲ ਸੁਣੋ, ਤੁਹਾਨੂੰ ਸ਼ਾਇਦ ਕੇਸ ਦਾ ਨਹੀਂ ਪਤਾ, ਇਹ ਇੱਕ ਨਾ ਬਾਰਾਂ ਸਾਲ ਦੀ ਬੱਚੀ ਦਾ ਮਰਡਰ ਹੋਇਆ ਸੀਗਾ, ਠੀਕ ਹੈ।
ਹਾਂਜੀ। ਜੀ। ਜੀ ਜੀ।
ਉਹਨੂੰ ਇੱਕ ਉਹਦੀ ਫੈਮਿਲੀ ਕਹਿੰਦੀ ਹੈ, ਉਹਦਾ ਫਾਦਰ, ਕੁੜੀ ਦਾ ਫਾਦਰ ਕਹਿੰਦਾ ਵੀ ਸੱਪ ਕੱਟਿਆ, ਠੀਕ ਹੈ।
ਜੀ। ਠੀਕ ਹੈ ਜੀ।
ਅਤੇ he is the only one who is saying ਕਿ ਨਹੀਂ ਜੀ ਉਹਨਾਂ ਨੇ ਮਾਰੀ ਹੈ।
ਠੀਕ ਹੈ ਜੀ।
ਤੇ ਉਹ ਇਨਵੈਸਟੀਗੇਸ਼ਨ ਮੇਰੇ ਕੋਲ ਹਾਈ ਕੋਰਟ 'ਚ ਆਈ ਹੈ। I am posted in crime branch, ਠੀਕ ਹੈ।
ਜੀ।
ਇਹ ਮੈਟਰ ਬਹੁਤ ਸੈਂਸਿਟਿਵ ਹੈਗਾ, ਇੱਕ ਬੰਦੇ ਦੇ ਕਹਿਣ ਨਾਲ ਨਹੀਂ ਹੁੰਦਾ। ਮੈਨੂੰ ਬਹੁਤ ਸਾਰੀ ਟੈਕਨੀਕਲ, ਲੀਗਲ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ, ਕਿਉਂਕਿ ਬਾਰਾਂ ਸਾਲ ਦੇ ਬੱਚੇ ਦਾ ਮੈਟਰ ਹੈਗਾ।
ਜੀ। ਜੀ।
ਫੈਮਿਲੀ ਕਲੇਮ ਕਰਦੀ ਹੈ ਵੀ ਇਹ ਸਨੇਕ ਬਾਈਟ ਹੋਈ ਹੈ ਤੇ ਪਿੰਡ ਦੇ ਪੰਜਾਹ ਬੰਦੇ ਹੋਰ ਬਿਆਨ ਕਰਦੇ ਨੇ ਵੀ ਨੈਚੁਰਲ ਹੋਇਆ ਸਾਰਾ ਕੁਝ, ਬਟ ਅਸੀਂ ਟੈਕਨੀਕਲੀ ਦੇਖਣਾ ਹੈ। ਸਿਰਫ ਇਹ ਕਹਿੰਦੇ ਨੇ ਵੀ ਨਹੀਂ ਜੀ, ਇਹ ਡੈਥ ਇੱਦਾਂ ਨਹੀਂ ਹੋਈ, ਤੇ ਸਿਰਫ ਇਹਨਾਂ ਦੇ ਕਹਿਣ ਨਾਲ ਵੀ ਨਹੀਂ ਸਰਦਾ ਹੁੰਦਾ ਨਾ। ਮੈਨੂੰ ਇਹਨਾਂ ਨੇ ਜੇ ਪੁੱਛਣਾ ਤਾਂ ਪੈਣਾ ਹੀ ਨਾ ਕਿ ਇਹ ਸੇਮ ਪਿੰਡ ਦੇ ਨੇ ਨਾ।
ਹਾਂਜੀ ਹਾਂਜੀ ਮੈਂ ਜੀ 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 ਮੈਂ ਮੈਂ ਤਾਂਹੀਓ ਮੈਮ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਆਪਾਂ ਉਹਨਾਂ ਦੇ ਨਾਲ ਇੰਟਰਵਿਊ ਕੀਤਾ ਸੀ, ਸਿਰਫ ਮੈਂ ਤੁਹਾਡਾ ਪੱਖ ਲੈਣਾ ਸੀ।
ਹਾਂ, ਹਾਂਜੀ ਹਾਂਜੀ ਤੇ ਇਹ ਮੇਰੇ ਕੋਲ ਕੰਪਲੇਨ ਨਹੀਂ ਲੈ ਕੇ ਨਾ, ਹਾਂ, ਉਹ ਉਹ ਕੰਪਲੇਨ ਲੈ ਕੇ ਨਹੀਂ ਆਏ ਮੇਰੇ ਕੋਲ।
ਹਾਂਜੀ। ਠੀਕ ਹੈ ਜੀ।
ਮੈਂ ਉਹਨਾਂ ਸੇ ਪੁੱਛ ਕੀਤੀ ਹੈ ਨੋਰਮਲ ਜੀ, ਉਹ ਉਹਦੇ 'ਚ ਗਵਾਹ ਨੇ ਚਲਾਨ ਦਿੱਤਾ ਹੋਇਆ ਇੱਕ ਦਾ, ਬਾਕੀ ਦੋਵਾਂ ਦਾ ਰਹਿੰਦਾ। ਮੇਰੇ ਕੋਲ ਹਾਈ ਕੋਰਟ 'ਚ ਇਨਵੈਸਟੀਗੇਸ਼ਨ ਹੈਗੀ, ਮੈਂ ਆਪਣਾ ਪ੍ਰੋਪਰ ਟਾਈਮ ਲਵਾਂਗੀ। ਇਹ ਕੋਈ ਨੋਰਮਲ ਲੜਾਈ ਨਹੀਂ ਹੈਗੀ ਵੀ ਉਹਨਾਂ ਦੇ ਕਹੇ ਤੇ ਇਨਵੈਸਟੀਗੇਸ਼ਨ ਵੀ ਇੱਦਾਂ ਬਸ ਫਾਹਾ ਵੱਢ ਹੁੰਦੀਆਂ ਨੇ। ਕ੍ਰਾਈਮ 'ਚ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਹੁੰਦੀ ਹੈ, ਬਹੁਤ ਟੈਕਨੀਕਲ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਆਪ ਸਾਨੂੰ ਇਨਵੈਸਟੀਗੇਸ਼ਨ 'ਚ, ਉਹ ਅਸੀਂ ਕਰ ਰਹੇ ਹਾਂ ਕੰਮ।
ਜੀ। ਨਹੀਂ ਨਹੀਂ, ਬਹੁਤ ਵਧੀਆ ਮੈਮ, ਤਾਂਹੀਓ ਮੈਂ ਤੁਹਾਡੇ ਕੋਲ ਇੱਕ ਮਿੰਟ ਦਾ ਤਾਂਹੀਓ ਸਮਾਂ ਮੰਗਿਆ ਸੀ ਕਿ ਮੈਂ ਤੁਹਾਡਾ ਬਸ ਬਿਆਨ ਹੀ ਲੈਣਾ ਸੀ।
ਹਾਂਜੀ ਹਾਂਜੀ ਬਿਲਕੁਲ, ਹਾਂ, ਤੇ ਉਹਦੇ 'ਚ ਅਸੀਂ ਕੰਮ ਕਰ ਰਹੇ ਹਾਂ ਬਸ।
ਠੀਕ ਠੀਕ ਹੈ, thank you ma'am, thank you.
ਠੀਕ ਹੈ, ਓਕੇ।
ਠੀਕ ਠੀਕ ਹੈ ਜੀ, thank you.
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਲੋਕ ਚੇਤਨਾ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।